ਹਾਂ ਵੀ ਸੱਜਣ ਪਿਆਰਿਓ, ਸਤਿ ਸ੍ਰੀ ਅਕਾਲ। Karry Lohakhera channel ਤੇ ਸਵਾਗਤ ਹੈ ਤੁਹਾਡਾ। ਅੱਜ ਇੱਕ ਮੇਰੇ ਪਿੰਡ ਦੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ। ਸਾਡੇ ਪਿੰਡ ਦੇ ਵਿੱਚ ਬਾਰਾਂ ਤੇਰਾਂ ਕੁ ਸਾਲ ਪਹਿਲਾਂ ਕਣਕ ਦੀ ਵਾਢੀ ਜਿਹੜੀ ਹੱਥੀਂ ਕਰਦੇ ਹੁੰਦੇ ਸੀ ਦਾਤੀ ਨਾਲ, ਉਹ ਬੰਦ ਕਰਤੀ ਸੀ। ਜਿਹੜਾ ਇਹ ਪਰਿਵਾਰ ਆ, ਇਹਨਾਂ ਦੇ ਜਿਹੜੇ ਮੇਰੇ ਬਾਬੇ ਹੋਣੇ ਨੇ, ਇਹਨਾਂ ਦੇ ਇਹਨਾਂ ਨੇ ਆਪਦੇ ਜਵਾਕਾਂ ਨੂੰ ਇਹ ਕਿਹਾ ਸੀ ਵੀ ਆਪਾਂ ਹੱਥੀਂ ਵੱਢਿਆ ਕਰਾਂਗੇ, ਵੀ ਪਿੰਡ ਨੇ ਛੱਡਤੀ ਛੱਡਤੀ ਵੀ ਆਪਾਂ ਤਾਂ ਹੱਥੀਂ ਵੱਢਾਂਗੇ। ਇਹ ਬਾਈ ਉਹਨਾਂ ਨੇ ਫਿਰ, ਜਿਨ੍ਹਾਂ ਨੂੰ ਅੱਜ ਤੁਹਾਨੂੰ ਮਿਲਾਉਂਗਾ, ਲਾਡੀ, ਪ੍ਰਗਟ, ਨਿੰਮੇ ਵਰਗਿਆਂ ਨੂੰ, ਇਹਨਾਂ ਨੇ ਫਿਰ ਇੱਕ ਨਾਭਾ ਮਾਰਕਾ ਦੀ ਚੱਲਦੀ ਮਸ਼ੀਨ ਲੈ ਲਈ ਸੀਗੀ ਤੇ ਉਹ ਇਹਨਾਂ ਨੇ ਸੱਤ ਅੱਠ ਸਾਲ ਫਿਰ। ਹੁਣ ਤੁਹਾਨੂੰ ਉਹ ਮਿਹਨਤੀ ਤੇ ਕਿਰਤੀ ਪਰਿਵਾਰ ਜਿਹਦੀ ਆਪਾਂ ਗੱਲ ਕਰੀ ਆ, ਉਹਨਾਂ ਨੂੰ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ ਬਾਈ, ਆਪਾਂ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਆ ਮਾਈਕ ਆਪਸ ਵਿੱਚ ਕਰ ਲਿਓ ਪ੍ਰਗਟ, ਦੇ ਦਿਓ ਡਿਟੇਲ ਬਾਈ। ਉਹ ਜਿਹੜੀ ਨਾਭਾ ਮਾਰਕਾ ਦੀ ਮੈਂ ਗੱਲ ਕੀਤੀ ਆ, ਜਿਹੜੀ ਤੁਸੀਂ ਉਦੋਂ ਲੈਤੀ ਸੀ ਆਪਣੇ ਬਾਰਾਂ ਤੇਰਾਂ ਦੇ ਵਿੱਚ ਹੀ ਲਾ ਲਓ ਹਨਾ, ਜਦੋਂ ਹੱਥੀਂ ਵੱਢਣੀ ਬੰਦ ਕੀਤੀ ਆ ਨਾਭਾ ਮਾਰਕਾ ਤੋਂ, ਉੱਥੋਂ ਚਲਾ ਦਿਓ ਕਹਾਣੀ ਹੁਣ।
ਹਾਂ, ਆਪਾਂ ਨੇ ਬਾਰਾਂ ਤੇਰਾਂ ਤੋਂ ਲੈ ਕੇ ਸੋਲਾਂ ਤੱਕ ਹੀ ਵਾਢੀ ਮਨ ਕੀਤੀ ਹੈਗੀ। ਸੋਲਾਂ 'ਚ ਜਾ ਕੇ ਨਾ ਮਤਲਬ ਅਸੀਂ ਆ ਹਾਂ, ਜਦੋਂ ਨਾ ਵਾਢੀ ਛੱਡੀ ਤਾਂ ਅਸੀਂ ਨੇ ਮਸ਼ੀਨ ਹੀ ਲੈ ਲਈ ਫਿਰ ਵੀ ਐਂ ਖਹਿੜਾ ਛੁੱਟੂਗਾ।
ਨਾਭਾ ਮਾਰਕਾ ਨਾ, ਠੀਕ ਹੈ, ਲਹੂ ਪੀਂਦੇ ਸੀ ਪੂਰਾ, ਮੈਂ ਜਾਣਦਾ ਇਹਨਾਂ ਨੂੰ।
ਮੰਨ ਕੇ ਚੱਲ ਵੀ ਹਟਦੇ ਨਹੀਂ ਸੀ ਹੈਗੇ, ਤਰੀਕਾ ਹੀ ਸੀ ਇੱਕ ਬਸ ਹਟਾਉਣ ਦਾ, ਉਹਨੂੰ ਵਰਤਿਆ ਹੈਗਾ।
ਹਾਂ ਹਾਂ, ਠੀਕ ਹੈ।
ਇਹਨਾਂ ਦੋ ਨੇ ਵੱਧ ਚਲਾਈ ਉਹ, ਮੈਂ ਤਾਂ ਘੱਟ ਚਲਾਉਂਦਾ ਰਿਹਾ ਹੈਗਾ।
ਲਾਡੀ ਤੇ ਨਿੰਮੇ ਨੇ, ਠੀਕ,
ਹਾਂ, ਇਹਨਾਂ ਨੇ ਦੋ ਨੇ ਉਹ ਚਲਾਤੀ ਘੱਟੋ ਘੱਟ ਕੰਬਾਈਨ ਅੱਠ ਸਾਲ।
ਸੋਲਾਂ ਤੱਕ, ਠੀਕ ਹੈ,
ਹਾਂ, ਫਿਰ ਉਸ ਤੋਂ ਬਾਅਦ ਸਾਡੀ ਮੰਨ ਕੇ ਚੱਲ ਇੱਕ ਸਕੀਮ ਲਾ ਲਓ ਕਹਿ ਦੋ ਜਾਂ ਕਿਵੇਂ ਵੀ ਬਣੀ ਨਵੀਂ ਲੈਣ ਦੀ, ਤੇ ਉੱਥੇ ਨਵੀਂ ਲੈਂਦੇ ਲੈਂਦੇ ਅਸੀਂ ਮੰਨ ਕੇ ਚੱਲ ਵੀ ਦੋ ਦੀ ਰਾਏ ਕਰ ਲਈ,
ਹਾਂ, ਠੀਕ ਹੈ।
ਇੱਕ ਤੋਂ ਦੋ ਦੀ ਰਹਿ ਹੋ
ਦੋ ਦੀ ਰਾਏ ਕਰ ਲਈ, ਇੱਕ
ਜੀ ਐਸ
ਜੀ ਐਸ।
ਹਾਂ ਇੱਕ ਲੈਣ ਗਏ ਸੀ।
ਜਿਹੜੀ ਬਾਈ ਜੀ ਗੱਲ ਕਰਦਾ ਸੀ ਬਾਈ, ਠੀਕ ਹੈ, ਠੀਕ ਹੈ,
ਨਹੀਂ ਬਈ ਅਸੀਂ ਦੇਖਣ ਸਾਰੀਆਂ ਗਿਆਂਗੇ ਨਾਭੇ, ਦੇਖਣ ਅਸੀਂ ਸਾਰਿਆਂ ਦੇ ਗਿਆਂਗੇ, ਪਰ ਸਾਡੀ ਚੁਆਇਸ ਸੀ ਵੀ ਅਸੀਂ ਵਿਸ਼ਾਲ ਕਾਪੀ ਕਰਕੇ ਹੀ ਬਣਵਾਉਣੀ ਹੈ।
ਠੀਕ ਹੈ,
ਜਿਹੜੀ ਵੀ ਨਾਭਾ ਮਾਰਕ ਦੀ ਮਸ਼ੀਨ ਲਵਾਂਗੇ, ਸਾਡੀ ਗਰਾਰੀ ਹੋਈ ਸੀ ਵੀ ਆਪਾਂ ਲੈਣੀ ਵੀ ਵਿਸ਼ਾਲ ਦੀ ਕਾਪੀ ਆ।
ਠੀਕ ਹੈ, ਠੀਕ ਹੈ ਬਾਈ।
ਉਹਨਾਂ ਨੇ ਸਾਨੂੰ ਕਈ ਕੰਪਨੀਆਂ ਨੇ ਜਵਾਬ ਦਿੱਤਾ ਸੀਗਾ, ਤੇ ਇਹਨਾਂ ਨੇ ਵੀ ਪਹਿਲਾਂ ਜਵਾਬ ਦਿੱਤਾ।
ਹੂੰ
ਗਲਵੱਟੀ ਵਾਲਿਆਂ ਤੋਂ ਲੈਤੀ ਸੀ ਜੀ ਐਸ ਏ ਦੋ ਦੋ ਹਜ਼ਾਰ ਬਾਈ ਚ।
ਆ ਆ ਆ ਆ ਹਨਾ ਹਰਮਨ, ਉਹ ਦਿਖਾਈ ਉਧਰ ਕਰਾ, ਇੱਕ ਉਹ ਜੀ ਐਸ ਉਹ ਖੜੀ ਆ, ਇਹ ਬਾਈ ਚ ਲੈਤੀਆਂ ਨੇ ਦੋਨੇ ਨਵੀਆਂ।
ਹਾਂ, ਨੈਕਸਟ ਵੀਡੀਓ ਨੈਕਸਟ ਵੀਡੀਓ।
ਤੇ ਹਾਂ, ਇਹ ਤੋਂ ਬਾਅਦ ਵੀਰੇ,
ਉਹਨਾਂ ਨਾਲ ਗਰਾਰੀ ਅੜੀ ਸੀ, ਇੱਕ ਮਹੀਨਾ ਨਾਭੇ ਜਾਂਦੇ ਰਹੇ ਤੇ ਫਿਰ ਉਹਦਾ ਭਰਾ ਮੰਨ ਗਿਆ, ਕਹਿੰਦਾ ਵੀ ਬਣਾ ਦਾਂਗੇ।
ਹਾਂ, ਠੀਕ ਹੈ,
ਜਦੋਂ ਇਹ ਬਣਾਈਆਂ ਉਸ ਤੋਂ ਬਾਅਦ ਬਈ ਘੱਟੋ ਘੱਟ ਆਪਣੇ ਏਰੀਏ 'ਚ ਪੱਚੀ ਆਈਆਂ ਸੀ।
ਠੀਕ ਹੈ।
ਹਾਂ, ਆਪਣੇ ਜੇ ਸਟਾਰਟ ਕੀਤੀ ਉਹ ਏਜੰਸੀ ਚੋਂ ਮੰਨ ਕੇ ਉਹਨਾਂ ਦਾ ਜਿਹੜਾ ਡਿਜ਼ਾਈਨ ਤੇ ਉਹ ਚੇਂਜ ਆਪਾਂ ਨੇ ਕੀਤਾ, ਦੋ ਨਿਕਲੀਆਂ ਨੇ ਉਸ ਤੋਂ ਬਾਅਦ
ਪਹਿਲਾਂ ਆਪਾਂ ਲਿਆਏ ਸੀ,
ਜਿਹੜੀ ਪਹਿਲੀ ਕੰਬਾਈਨ ਸੀ ਉਹ ਉਹ ਤੀ ਜਿਹੜੀ
ਆਪਣੇ ਡਿਜ਼ਾਈਨ 'ਚ ਇਹ ਨੇ।
ਪਹਿਲੀ ਉਹ ਆ,
ਹਾਂ,
ਪਹਿਲੀ ਉਹ ਤੀ ਉਹਨਾਂ ਦੀ ਉਹਨਾਂ ਦੀ ਵੀ
ਠੀਕ ਹੈ,
ਪਹਿਲੀ ਇਹ ਤੇ ਆ ਸੀ,
ਪਹਿਲੀ ਉਹ।
ਠੀਕ ਹੈ,
ਉਹਨਾਂ ਦੀ ਵੀ ਪਹਿਲੀ ਉਹ ਸੀ ਤੇ ਆਪਣੀ ਵੀ।
ਠੀਕ ਹੈ। ਤੇ ਹਰਮਨ ਹੁਣ ਮਰਵਾ ਮਾੜੀ ਜੀ ਝਾਤੀ ਇੱਧਰ ਦੀ ਆ ਜਾ, ਉਹ ਜੌਂਡੀਅਰ ਦੇ ਪਿਛਲੇ ਪਾਸੇ ਵਿਸਾਲ ਖੜੀ ਆ, ਆ ਜਾ ਤੂੰ ਝਾਤੀ ਮਰਵਾ ਦੇ, ਤਾਂ ਕੋਈ ਨਾ ਮੈਕ ਚ ਆਵਾਜ਼ ਆਈ ਜਾਊਗੀ। ਉਹਦੇ ਬਾਰੇ ਇੱਕ ਪਾਡੀ ਮੈਨੂੰ ਫੋਟੋਆਂ ਦਿਖਾਈਆਂ ਸੀ ਪ੍ਰਗਟ ਬਾਈ ਤੁਸੀਂ ਨੇ, ਤੇ ਉਹ ਯਾਰ ਉੱਥੇ ਮੈਂ ਯਕੀਨ ਨਹੀਂ ਮੰਨ ਸਕਦਾ, ਉਹ ਜਮੀ ਭੈਣ ਦੇ ਨਾਲ ਲੋਹਾ ਪਿਆਗਾ, ਇਹ ਜਮਾ ਨਵੀਂ ਮਸ਼ੀਨ ਖੜੀ ਆ ਵਿਸਾਲ, ਇਹਦਾ ਕੀ ਕਹਿਣਾਗਾ? ਇਹ ਮੈਂ ਮੈਂ ਯਕੀਨ ਹੀ ਨਹੀਂ ਆਉਂਦਾ ਮੈਨੂੰ।
ਉਹਦੇ ਬਾਰੇ ਬਾਈ ਮੰਨ ਕੇ ਚੱਲ ਮੈਂ ਨਹੀਂ ਉਹਦੇ ਬਾਰੇ
ਅਸੀਂ ਫੋਟੋਆਂ ਲਾਵਾਂਗੇ ਵਿੱਚ। ਤੇ ਜਿਹੜਾ ਪੁਰਾਣੀ ਮਸ਼ੀਨ ਆ ਉਹ ਇਹਨਾਂ ਨੇ ਘਰੇ, ਉਹ ਵਿਸਾਲ ਸਾਹਮਣੇ ਜਿਹਦੇ ਹੁਣ ਤੁਹਾਨੂੰ ਝਾਤੀ ਮਰਵਾਈ ਆ, ਇਹ ਘਰੇ ਤਿਆਰ ਕੀਤੀ ਆ ਵਿਸਾਲ, ਉਹ ਉਹਦੇ ਬਾਰੇ ਦੱਸੋ ਬਾਈ।
ਉਹਦੇ ਬਾਰੇ ਨਾ ਮੈਂ ਤੁਹਾਡੀ ਲਾਡੀ ਨਾਲ ਹੀ ਗੱਲ ਕਰਾਉਣਾਗਾ, ਇੰਟਰਸਟ ਜ਼ਿਆਦਾ ਲਾਡੀ ਦਾ ਤੇ ਨਿੰਮੇ ਦਾ।
ਹਾਂ ਹਾਂ, ਤੇ ਲਾਡੀ, ਜਿਹੜੀ ਉਹਦੀ ਆਪਾਂ ਗੱਲ ਕਰੀ ਸੀ, ਜਿਹਦੀਆਂ ਫੋਟੋਆਂ ਆਪਾਂ ਵੀਡੀਓ ਦੇ ਵਿੱਚ ਲਾਵਾਂਗੇ, ਜਮਾ ਖੋਰ ਟਾਈਪ ਕਹਿ ਸਕਦੇ ਹਾਂ।
ਹਾਂ ਬਾਈ।
ਤੇ ਜਮਾ ਪੁਰਾਣੀ ਸਿਆਣ ਵੀ ਨਹੀਂ ਆਉਂਦੀ, ਆਪਾਂ ਫੋਟੋਆਂ ਲਾ ਦਾਂਗੇ, ਇਹਦੀਆਂ ਵੀ ਲਾਵਾਂਗੇ, ਉਹਦੀਆਂ ਵੀ ਲਾਵਾਂਗੇ। ਉਹ ਫਿਰ ਤਿਆਰ ਆ, ਇਹ ਵਿਸ਼ਾਲ ਨਵੀਂ ਕਿਵੇਂ ਬਣ ਗਈ ਉਹ ਤੋਂ ਪੁਰਾਣੀ ਤੋਂ?
ਬਾਈ, ਨਵੀਆਂ ਤੇ ਉਹ ਸਵਾਦ ਨਹੀਂ ਆਇਆ, ਨਵੀਆਂ ਵੀ ਲੈ ਲਈਆਂ, ਪਰ ਇਹ ਜਿਹੜਾ ਸਵਾਦ ਸਾਨੂੰ ਹੱਥੀਂ ਬਣਾਉਣ ਦਾ ਹੈ ਨਾ, ਉਹ ਹਾਂ, ਇਹ ਆਪਾਂ ਪੇਂਟ ਵੀ ਖੁਦ ਕਰਿਆ।
ਠੀਕ ਹੈ। ਜਿਹੜੀ ਘਰੇ ਤਿਆਰ ਕੀਤੀ ਹੈ ਲਿਆ ਕੇ। ਠੀਕ ਹੈ।
ਸਾਰੀਆਂ ਚਾਦਰਾਂ ਦਾ A to Z ਆਪਾਂ ਖੁਦ ਤਿਆਰ ਕਰੀ ਆ।
ਠੀਕ ਹੈ।
ਪਹਿਲੀ ਆਪਣੀ ਆਹ ਖੜੀ ਆ ਸੇਮ ਮਾਡਲ, ਇਹ ਤਿਆਰ ਕਰੀ ਆਪਾਂ ਖੁਦ।
ਛੇ।
ਹਾਂ, ਸੇਮ ਮਾਡਲ, ਵਿਸਾਲ ਸੇਮ ਮਾਡਲ।
ਇਹ ਕਿਹੜੀ ਆ ਬਾਈ? ਵਿਸ਼ਾਲ ਹਨਾ? ਇਹ ਵੀ ਵਿਸ਼ਾਲ ਆ।
ਹਾਂ, ਇਹ ਆਪਾਂ ਖੁਦ ਤਿਆਰ ਕਰੀ ਹੈਗੀ ਤੇ ਇਹ ਬਾਅਦ ਚੋਂ ਅੱਠ ਮਾਡਲ ਕਰੀਏ ਤਿਆਰ, ਪਰ ਇਹਦਾ ਜਿਹੜਾ ਆਪਦਾ ਹੱਥੀਂ ਕਰਨ ਦਾ ਸਵਾਦ ਅੱਡ ਆ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਇਹਦੀ ਬਾਡੀ ਦਾ ਵੀ ਫਰਕ ਆ।
ਬਸ ਤੁਸੀਂ ਆਪ ਚਲਾਉਨੇ ਹੋ ਬਾਈ, ਫਿਰ ਆਪ ਆਪ ਦੇ ਸਵਾਦ ਨਾਲ ਆਪ ਹੀ ਦੇਖੋਗੇ ਹਨਾ, ਕਿੱਥੇ ਬਗਾਨੇ ਹੱਥ ਚੱਲਦੀ ਹੁੰਦੀ ਹੈਗੀ।
ਹਾਂ ਹਾਂ ਬਈ, ਹਾਂ ਹਾਂ ਬਈ।
ਤੇ ਫਿਰ ਹੁਣ ਕ- ਕਿੱਧਰ ਦੀ ਤਿਆਰੀ ਆ ਬਾਈ?
ਹੁਣ ਆਪਣੀ ਕੈਥਲ ਦੀ ਤਿਆਰੀ ਆ ਬਈ।
ਕੱਲ ਨੂੰ ਜਾਣਾਗਾ?
ਹਾਂ, ਕੱਲ ਨੂੰ ਤਿਆਰੀ ਹੈ।
ਤੁਸੀਂ ਕਿਹੜਾ ਏਰੀਆ ਵੱਢ ਕੇ ਜ਼ਿਆਦੇ ਰਾਜੀ ਹੋ? ਆਜਾ ਪ੍ਰਗਟ।
ਕੈਥਲ ਆਪ ਨੂੰ ਜ਼ਿਆਦਾ ਉਹ ਹੈਗਾ।
ਫੇਰ ਵੀ ਬੰਦੇ ਦਾ ਐ ਹੁੰਦਾ ਵੀ ਯਾਰ ਆਪਾਂ ਨੇ ਤਾਂ ਬਾਈ ਇੱਥੇ ਮੇਰਾ ਤਾਂ ਆਹ ਮਨ ਜਾ ਕਰਦਾ ਮੇਰਾ।
ਜਦੋਂ ਇਹ ਕਢਵਾਈਆਂ ਸੀਗੀਆਂ ਨਾ, ਇਹਦੀ ਕਾਪੀ ਆ ਗਈ ਸੀ ਪਹਿਲਾਂ।
ਹਾਂ ਹਾਂ
ਐ ਮੰਨ ਕੇ ਚਲੋ ਵੀ ਇਹਦੇ ਨਾਲ ਤਾਂ ਅਸੀਂ ਛੱਡਿਆ ਹੀ ਨਹੀਂ ਹੈਗਾ ਉਧਰ ਪਾਲੀ ਤੱਕ, ਕਿਸ਼ਨਗੜ੍ਹ, ਪਾਲੀ, ਦੋਦੂਆ, ਸਾਰਾ ਰਾਜਸਥਾਨ ਹੋਇਆ ਤੇ ਐਮਪੀ ਹੋਇਆ, ਅਸੀਂ ਸਾਰਾ ਲਾ ਕੇ ਫੇਰ ਗੇੜੇ ਕੱਢ ਕੇ ਖੜੇ ਆਂਗੇ ਵੀ ਕਿੱਥੇ ਕੀ ਹੈਗਾ।
ਹਾਂ ਹਾਂ। ਠੀਕ ਹੈ। ਹਾਂ ਹਾਂ। ਠੀਕ ਹੈ, ਠੀਕ ਹੈ।
ਤੇ ਮੰਨ ਕੇ ਚੱਲ ਜਿਹੜਾ ਸਾਨੂੰ ਫਿੱਟ ਬੈਠਾ ਏਰੀਆ, ਉਹ ਅੰਮ੍ਰਿਤਸਰ ਵੀ ਨਹੀਂ ਬੈਠਾ ਹੈਗਾ, ਉੱਥੇ ਵੀ ਬਹੁਤ ਔਖਾ ਹੁੰਦਾ ਹੈਗਾ ਮਤਲਬ।
ਹੁਣ ਭੇਵੇ ਵੀ ਨਹੀਂ ਕਹਿੰਦੇ ਤੁਸੀਂ?
ਹਾਂ, ਅੰਮ੍ਰਿਤਸਰ ਵੀ ਪੈਸਾ ਮਰਿਆ ਸਾਡਾ।
ਠੀਕ ਹੈ ਬਾਈ।
ਤੇ ਜ਼ਿਆਦੇ ਜਿਹੜਾ ਸਭ ਤੋਂ ਸਹੀ ਏਰੀਆ ਹੈਗਾ, ਇਮਾਨਦਾਰ ਲੋਕ ਨੇਗੇ ਤੇ ਵਧੀਆ ਵਾਢੀ ਦਾ ਰੇਟ ਦੇਣ ਵਾਲੇ ਲੋਕ ਨੇ, ਉਹ ਹਰਿਆਣੇ ਦੇ ਆ, ਉਹ ਕਿਸੇ ਪਾਸੇ ਦੇ ਵੀ ਹੋਏ।
ਹਾਂ ਹਾਂ। ਠੀਕ ਹੈ। ਠੀਕ ਹੈ। ਉਧਰ ਲੈ ਮੜਾ।
ਤੇ ਮੰਨ ਕੇ ਚਲੋ ਵੀ ਅਸੀਂ ਹੁਣ ਜ਼ਿਆਦਾ ਕੈਂਥਲੀ ਜ਼ਿਆਦਾ ਲਾਉਨੇ ਆ।
ਹਾਂ। ਠੀਕ ਹੈ, ਠੀਕ ਹੈ।
ਹਾਂ
ਹੁਣ ਜਿਹੜੀਆਂ ਇਹ ਚਾਰੇ ਨੇ, ਇਹ ਇਹ ਕੱਲ ਨੂੰ ਚਾਰ ਚਾਰਾਂ ਨੂੰ ਲੈ ਕੇ ਨਿਕਲੋਗੇ ਤੁਸੀਂ ਬਾਈ?
ਚਾਰਾਂ ਨੂੰ
ਹਾਂ ਵੀਰੇ, ਚਾਰਾਂ ਨੂੰ ਜੇ ਕੋਈ ਡਰਾਈਵਰ ਘੱਟ ਵੱਧ ਹੋਏ ਤਾਂ ਇੱਕ ਅੱਧੀ ਬਾਅਦ ਚ ਜਾ ਸਕਦੀ ਆ।
ਚਾਰੇ ਜਾਣਗੀਆਂ ਭੇਵੇ ਵੱਲੀ?
ਚਾਰੇ ਜਾਣ। ਹਾਂ,
ਹਾਂ, ਜਾਣਗੀਆਂ ਕੈਂਥਲ।
ਇਕੱਠੀਆਂ ਹੀ ਚੱਲਦੇ ਹੋ?
ਇਕੱਠੀਆਂ।
ਇਕੱਠੇ ਤਾਂ ਬਈ ਆਇਆ, ਫਿਰ ਕੋਈ ਮੁਸ਼ਕਲ ਆਉਂਦੀ ਆ ਤਾਂ ਹਨਾ ਨਾਲ ਹੀ ਚੀਜ਼ ਸਾਰ ਦਿੰਦੀ ਆ ਕੋਈ ਨਾ ਕੋਈ।
ਠੀਕ ਹੈ, ਠੀਕ ਹੈ। ਤੇ ਇੱਕ ਆਪਾਂ ਦੁਬਾਰੇ ਫੇਰ ਦਾਰੇ ਮਖੌਲੀ ਜੇ ਗੱਲ ਕਰ ਲਈਏ, ਕਿਉਂਕਿ ਮੈਂ ਵੀ ਇੱਥੇ ਦਾ ਹੀ ਆ ਬਾਈ, ਆਪਾਂ ਬਚਪਨ ਆਪਾਂ ਨੇ ਇਕੱਠਿਆਂ ਨੇ ਹੰਢਾਇਆ ਹਨਾ।
ਆਪਾਂ ਤਾਂ ਰਹੀ ਵੱਧ ਇਕੱਠੇ ਹੋਏ ਆ।
ਬਾਬੇ ਵਰਗਿਆਂ ਨੇ ਲਹੂ ਪੀਣ ਤੋਂ ਕੋਈ ਕੱਚ ਤਾਂ ਛੱਡੀ ਨਹੀਂ ਮੈਨੂੰ ਲੱਗਦਾ।
ਨਹੀਂ ਚੱਲ ਕਰਦੇ ਤਾਂ ਮੈਂ ਮਿਹਨਤੀ ਸੀਗੇ, ਪਰ ਜਦੋਂ ਲੋਕ ਹਟ ਗਏ, ਜਦੋਂ ਲੋਕ ਹਟ ਗਏ
ਮੈਂ ਹਾਂ ਉਹ ਉਹ ਗੱਲ ਕਰਦੇ ਆ ਵੀ ਯਾਰ ਉਹ ਇਹ ਗੱਲ ਕਹਿ ਦਿੰਦੇ ਵੀ ਯਾਰ ਆਪਾਂ ਅ, ਹੱਥੀਂ ਹਜੇ ਹੋਰ ਵੱਢੀਏ, ਹਜੇ ਹੋਰ ਵੱਢੀਏ ਹਨਾ।
ਨਾ, ਇਹ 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 ਨਹੀਂ ਸੀ ਗੱਲ। ਜਦੋਂ ਨਾ ਲੋਕ ਹਟ ਗਏ, ਸਾਨੂੰ ਫਿਰ ਟਿਚਰਾਈਆਂ ਵੱਧ ਕਰਕੇ ਲੰਘਦੇ ਰਹੇ ਨੇ ਵੀ ਯਾਰ ਮਹੀਨਾ ਹੋ ਗਿਆ ਹਟ ਜੋ, ਵੱਢਿਆ ਨਹੀਂ, ਨਿਬੜਿਆ ਨਹੀਂ।
ਹਾਂ ਹਾਂ।
ਉਹਦੇ ਕਰਕੇ ਫਿਰ ਅਸੀਂ ਆਖਿਆ ਵੀ ਚੱਲ ਹੁਣ ਵੱਢਿਆ ਵੀ ਆਪ ਹੀ ਕਰਾਂਗੇ, ਵੀ ਮਸ਼ੀਨ ਵੀ ਕਿਹਦੀ ਪੁੱਛਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਸ ਹੁਣ ਆਪਣੇ ਕੋਲੇ ਚਾਰ ਨੇ ਬਾਈ ਹੈ।
ਉਹ ਟੀਚਰਾਂ ਨਹੀਂ
ਹਾਂ, ਹੁਣ ਚਾਰ ਹੋ ਗਈਆਂ।
ਹੋਰ ਕੋਈ ਪਲਾਨ ਹੈਗਾ?
ਦਵਾਤੀਆਂ ਬਈ।
ਪਲਾਨ ਤਾਂ ਨੰਬਰ ਲਿਖਿਆ ਤੇ ਬਈ ਹੁਣ ਲਾਡੀ ਦੇ ਹੀ ਆ ਪਲਾਨ ਤਾਂ, ਦੇਖ ਮੈਂ ਤਾਂ ਮੱਝਾਂ ਦਾ ਕੰਮ ਹੀ ਕਰਦਾਗਾ।
ਪ- ਪੰਜਵੀਂ ਲੈਣੀ ਹੈ ਲਾਡੀ ਨੇ।
ਹਾਂ ਬਈ,
ਨੰਬਰਾਂ ਤੇ ਦੇਖੋ ਵੀ ਹੁਣ ਕਿੱਥੇ ਤੱਕ ਰੋਕਦੇ ਨੇ ਜਾ ਕੇ, ਜਿਵੇਂ ਵਧੀ ਜਾਊਗਾ ਕੰਮ ਵਧਾਵਾਂਗੇ।
ਹਾਂ, ਪ੍ਰਮਾਤਮਾ ਮੈਂ ਤਾਂ ਕਹਿੰਦਾ ਦਿਨ
ਹੈ ਤਾਂ ਨੰਬਰ ਵਧਾਵਾਂਗੇ।
ਹਾਂ, ਉਹ
ਦੁ- ਦੁੱਗਣੀ ਬਾਈ, ਰਾਤ ਚੌਗੁਣੀ ਤਰੱਕੀ
ਹੂੰ
ਲੱਕੀ ਨੰਬਰ ਤਾਂ ਇਹਨੇ ਹਲੇ ਤੱਕ ਸੱਤ ਮਥੇ ਹੈਗਾ, ਬਾਕੀ ਪ੍ਰਮਾਤਮਾ ਦੀ ਮਿਹਰ ਹੈ ਕਿਵੇਂ ਕੀ
ਕਰੇ ਹੈ। ਹਾਂ।
ਹੂੰ।
ਕਰਦਾ।
ਠੀਕ ਆ, ਠੀਕ ਆ।
ਹਾਂ।
ਤੇ।
ਹੋਰ ਕੋਈ ਜਾਣਕਾਰੀ ਮਸ਼ੀਨਾਂ ਬਾਰੇ, ਵਾਹਣ ਬਾਰੇ, ਵੱਢਣ ਬਾਰੇ, ਹੋਰ ਕੋਈ ਕੋਈ ਗੱਲ ਰਹਿ ਗਈ ਹੋਵੇ ਹਨਾ?
ਕੁਛ ਨਹੀਂ ਬਾਈ, ਰੇਟ ਵੀ ਵੱਧ ਘੱਟ ਚੱਲ ਜਾਂਦੇ ਨੇਗੇ, ਜਿਹੜੇ ਹੁਣ ਸਮਾਹੀ ਤੋਂ ਵੀ ਪੈਸਿਆਂ ਨੂੰ ਟਪਾ ਦਿੰਦੇ ਨੇ, ਉਹ ਗੱਲ ਦੀ ਜ਼ਿਆਦਾ ਥੋੜੀ ਜਿਹੀ ਨਫ਼ਰਤ ਹੈਗੀ।
ਹਾਂ, ਕੀ ਪੈਸਾ ਪੂਸਾ ਚੱਲੂ ਐਤਕੀ ਵੀ?
ਤੇ ਬਚਤ ਵਾਲੀ ਗੱਲ ਤਾਂ ਤੁਸੀਂ ਇਹ ਲਾ ਲਓ ਵੀ ਹਨਾ, ਅੱਜ ਕੱਲੀ ਮਸ਼ੀਨ ਦੇ ਸਿਰ ਤੇ ਕੰਪਨੀ ਤੋਂ ਲੈ ਕੇ ਤੇ ਜਿੰਨੇ ਮਜ਼ਦੂਰ ਨਾਲ ਕੰਮ ਕਰਦੇ ਆ ਡਰਾਈਵਰ ਵੀਰ ਹਨਾ, ਜਿੰਨੇ ਮਤਲਬ ਦੁਕਾਨਦਾਰੀ ਦਾ ਸਪੇਅਰ ਪਾਰਟ ਦਾ ਸਮਾਨ ਹੋ ਗਿਆ, ਸਾਡੇ ਆਪਦੇ ਘਰ ਹੋ ਗਏ, ਇੱਕ ਮਸ਼ੀਨ ਦੇ ਸਿਰ ਤੋਂ ਹੀ ਪਤਾ ਨਹੀਂ ਕਿੰਨੇ ਕੁ ਘਰ ਚੱਲਦੇ ਨੇਗੇ।
ਹਾਂ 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 ਠੀਕ ਹੈ। ਹੂੰ ਹੂੰ ਹੂੰ
ਦੇਣ ਨੂੰ ਤਾਂ ਮਤਲਬ ਇਹ ਕਮਾਈ ਵਾਲੀ ਚੀਜ਼ ਤਾਂ ਸਾਡੀ ਤਾਂ ਹੈਗੀ ਹੈਗੀ ਆ, ਸਾਰਿਆਂ ਦੀ ਵਾਧਾ ਕਰਨ ਵਾਲੀ ਚੀਜ਼ ਹੈ ਹਨਾ, ਤੇ ਸਾਰਿਆਂ ਨੂੰ ਹੌਸਲੇ ਵਾਲਾ ਸੰਦ ਆ ਖੇਤੀ ਦੇ ਤੌਰ ਤੇ।
ਹਾਂ ਠੀਕ, ਹਾਂ ਇਹ ਤਾਂ ਹੈ ਬਾਈ। ਕੀ ਰੇਟ ਰੂਟ ਚੱਲੂ ਬਾਈ ਐਤਕੀ ਫਿਰ?
ਰੇਟ ਵੀਰੇ ਹੈਗੇ ਨੇਗੇ ਜ਼ਿਲ੍ਹਿਆਂ ਦੇ ਹਿਸਾਬ ਨਾਲ ਅਲੱਗ-ਅਲੱਗ ਹਨਾ, ਤੇ ਮਤਲਬ ਆਪਣੇ ਏਰੀਏ ਦਾ ਰੇਟ ਆ ਜਿਹੜਾ ਸੰਗਰੂਰ ਦਾ, ਉਹ ਤਾਂ ਪੰਦਰਾਂ ਸੋਲਾਂ ਸੌ ਰੁਪਏ ਚੱਲ ਰਿਹਾ ਹੈਗਾ ਹਲੇ ਪਿਛਲੇ ਸਾਲਾਂ ਤੋਂ ਲੈ ਕੇ ਤਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਆਪਣੇ ਪਿੰਡਾਂ ਦਾ, ਜ਼ਿਲ੍ਹੇ ਜ਼ਿਲ੍ਹੇ ਦਾ।
ਤੇ ਜਿਹੜਾ ਹਾਂ ਜਿਹੜਾ ਹਾਂ ਮੁਸਲ ਦਾ ਬਾਸਮਤੀ ਦਾ ਰੇਟ ਸੀਗਾ, ਉਹ ਆਪਣੇ ਪਿੰਡ ਨੇ ਆਪ ਹੀ ਵਧਾ ਕੇ ਪਿਛਲੀ ਵਾਰ ਦਿੱਤਾ ਸੀਗਾ, ਪੰਜ ਤੋਂ ਸੱਤ ਸੌ ਰੁਪਏ ਵਧਾ ਕੇ ਦਿੱਤਾ ਸੀਗਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਹਰਮਨ ਹੁਣ ਐਂ ਕਰ, ਸਾਰੀਆਂ ਦੀ ਝਾਤੀ ਮਰਵਾ ਦੇ ਤੇ ਉੱਥੇ ਤੱਕ ਲੈ ਜਾ। ਉਹ ਜਿਹੜੀ ਆਪਾਂ ਤ- ਮੰਗਰੋਂ ਉਹਦੇ ਬਹੁਤ ਵਿਸ਼ਾਲ ਮੰਗਰੋਂ ਦਿਖਾਉਣੀ ਆ, ਉਹਦੀਆਂ ਫੋਟੋਆਂ ਕੱਟ ਕੇ ਲਾਉਣੀਆਂ ਨੇ ਆਪਾਂ। ਪਹਿਲਾਂ ਇੱਧਰ ਆ ਸਾਰੀਆਂ ਦਿਖਾ ਦੇ। ਹਰ ਹਰਮਨ ਮਾਰ ਕੈਮਰਾ ਇੱਧਰ, ਇੱਧਰੋਂ ਕੈਮਰਾ ਮਾਰ ਕੇ ਉਹੀ ਉਸੇ ਪੁਰਾਣੇ ਵਿਸ਼ਾਲ ਤੇ ਲਿਆ ਬਾਈ।
ਕਿਆ ਜਗ੍ਹਾ ਵੀ ਘੱਟ ਰਹਿ ਰਹੀ ਹੈ।
ਆ ਜਾਓ ਬਾਈ, ਆ ਦੱਸੋ। ਅੱਛਾ, ਆਹ ਮਸ਼ੀਨ ਆ ਬਾਈ ਹੈ ਉਹ ਜਿਹੜੀ ਘਰੇ ਤਿਆਰ ਕੀਤੀ ਹੈ, ਘਰੀ ਪੇਂਟ ਕੀਤਾ ਸਾਰਾ ਕੁਛ ਇਹਦਾ ਘਰੇ ਬਣਾਇਆ ਹੈਗਾ।
ਹਾਂ ਹਾਂ।
ਤੇ ਆ ਜੌਂਡੀਅਰ ਵੀ ਫਿਰ ਮ- ਮਹਾਰਾਜ ਦੀ ਕਿਰਪਾ ਨਾਲ ਆਪਣਾ ਹੀ ਹੈ।
ਜੌਂਡੀਅਰ ਦੋ ਤਿੰਨ ਹੋ ਗਏ।
ਦੋ ਤਿੰਨ ਹੋ ਗਏ ਬਾਈ।
ਹਾਂ, ਸਾਰਿਆਂ ਕੋਲ ਹੀ ਅੰਦਰ ਖੜੇ ਹੈਗੇ ਆਪਣੇ ਕੋਲ।
ਠੀਕ ਹੈ ਠੀਕ ਹੈ ਠੀਕ ਹੈ। ਤੇ ਹੋਰ ਕੋਈ ਗੱਲਬਾਤ?
ਗੱਲਬਾਤ ਤਾਂ ਬਸ ਇਹ ਚ ਰੁਚੀ ਜਿਵੇਂ ਵਧੀ ਜਾਂਦੀ ਹੈ, ਵਧਾਈ ਜਾਂਦੇ ਆ ਬਾਈ।
ਮੈਂ ਕਹਿੰਦਾ ਪ੍ਰਮਾਤਮਾ ਤੁਹਾਨੂੰ ਬਾਈ ਨੰਬਰ ਦਸ ਗਿਆਰਾਂ ਤੱਕ ਲੈ ਜੇ ਹਨਾ।
ਹਾਂ ਹਾਂ, ਵਧਾਵਾਂਗੇ ਜਿੱਥੇ ਤੱਕ ਸਾਨੂੰ ਸਾਂਭਣ ਦਾ ਠੀਕ ਲੱਗਿਆ ਵਧਾਵਾਂਗੇ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਵੀਡੀਓ ਬਾਕੀ ਹੋ ਗਈ ਆਪਣੀ ਲੰਬੀ, ਸਾਰੀ ਡਿਟੇਲ ਜਾਣਕਾਰੀ। ਫਿਰ ਹੁਣ ਪ੍ਰਗਟ ਬਾਈ ਪਿੰਡ ਦੇ ਵਿੱਚ ਕੰਮ ਕਰ ਕਿਵੇਂ ਆ ਤੁਹਾਡੇ ਲਵੇ? ਚਲੋ ਤੁਹਾਡਾ ਜਿਹੜਾ ਚ- ਚੀਕਾ ਕੈਥਲ ਭੇਵਾ ਇਹ ਤਾਂ ਹੈਗਾ ਹੀ ਹੈਗਾ, ਤੁਹਾਡਾ ਫੇਵਰੇਟ ਆ ਹਨਾ, ਬੰਦੇ ਦਾ ਦਿਲੋਂ ਰੁਚੀ ਹੁੰਦੀ ਆ।
ਹੂੰ ਹੂੰ
ਪਿੰਡ ਦੇ ਵਿੱਚ ਕੰਮਕਾਰ ਆਲੇ ਦੁਆਲੇ ਦੇ ਆਪਣੇ ਏਰੀਆ ਕਿਵੇਂ ਆ ਤੁਹਾਡੇ ਲਵੇ ਬਾਈ?
ਪਿੰਡ ਬਈ ਜਿਵੇਂ ਕੰਮ ਵਧੀ ਗਿਆ ਉਸ ਲੋਟ ਮਸ਼ੀਨਾਂ ਵਧਾ ਲਈਆਂ। ਪਿਛਲੀ ਵਾਰ ਚਾਰ ਤੋਂ ਸਮਿਆ ਨਹੀਂ, ਤਿੰਨ ਸੀ ਸੌਰੀ, ਆ ਇਸ ਵਾਰੀ ਹੈ ਤਿੰਨ ਤੋਂ ਕੰਮ ਸਮਿਆ ਨਹੀਂ ਹੈਗਾ, ਜਦੋਂ ਫਿਰ ਤਿੰਨ ਮਸ਼ੀਨਾਂ ਮੈਂ ਬਾਹਰੋਂ ਮੰਗਾਈਆਂ ਸੀਗੀਆਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਈ, ਠੀਕ ਹੈ ਠੀਕ ਹੈ।
ਹਾਂ, ਸਾਈ ਆਪਣੇ ਕੋਲ ਬਹੁਤ ਹੈਗੀ, ਉਸੇ ਕਰਕੇ ਆਪਾਂ ਵਧਾਈ ਜਾਂਦੇ ਆ।
ਪਿੰਡ 'ਚ ਪੈਸੇ ਪੂਸਿਆਂ ਦਾ ਵਧੀਆ ਚੱਲੀ ਜਾਂਦਾ ਬਾਈ?
ਕਿਸੇ ਨਾਲ ਬਈ ਕੋਈ ਰੌਲਾ ਨਹੀਂ ਪਿਆ ਹੈਗਾ ਕਦੇ ਵੀ, ਬਹੁਤ ਸੋਹਣਾ ਕੰਮ ਚੱਲਦਾ ਹੈਗਾ।
ਨਹੀਂ ਨਹੀਂ, ਪਿੰਡ 'ਚ ਇਹ ਗੱਲ ਬਾਈ ਮੈਂ ਵੀ ਕਹਿਣਾ, ਇਹਨਾਂ ਦੇ ਇਹਨਾਂ ਦੇ ਲਾਣੇ ਦੀ ਗਾਹਾਂ ਪਹਿਲਾਂ ਬਾਬੇ ਉਰੇ ਸੀ, ਆਪ ਤਿੰਨੇ ਬਾਈ ਇਹ ਆ ਗਏ ਹਨਾ। ਇਹਨਾਂ ਦੀ ਪਿੰਡ 'ਚ ਐ ਇੱਕ ਨੰਬਰ ਤੇ ਬਣੀ ਹੋਈ ਆ, ਹਰੇਕ ਨੂੰ ਬੋਲਣਾ, ਹੱਸ ਕੇ ਜਾਣਾ, ਅਗਲਾ ਪਹਿਲਾਂ ਭੱਜ ਕੇ ਐ ਬੁਲਾਉਂਦਾ, ਹੈਲੋ ਹਾਈ ਕਰਦਾ ਗਾ। ਇਹ ਬਣੀ ਤੇ ਇਹਦਾ ਪਹਿਲਾਂ ਤੋਂ ਇਹਨਾਂ ਤੋਂ।
ਬਾ ਬੋਲ ਚਾਲ ਦੇ ਹਿਸਾਬ ਨਾਲ ਹੀ ਆਪਣੇ ਕੋਲ ਕੰਮ ਹੀ ਬਹੁਤ ਜ਼ਿਆਦਾ ਆਈ ਜਾਂਦਾ ਹੈਗਾ, ਪੈਸਿਆਂ ਵਾਲਾ ਤਾਂ ਨਹੀਂ ਕਦੇ ਹੋਇਆ ਕੁਛ।
ਹਾਂ ਹਾਂ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜਿੱਥੇ ਬਾਈ ਵਰਗਾਂ ਲਵੇ ਹੁਣ ਚਾਰ ਮਸ਼ੀਨਾਂ ਨੇ, ਆਉਣ ਵਾਲੇ ਟਾਈਮ ਦੇ ਵਿੱਚ ਵਾਹਿਗੁਰੂ ਇਹਨਾਂ ਕੋਲੇ ਅੱਠ ਕਰੇ ਹਨਾ। ਇਦਾਂ ਦੇ ਕਿਰਤੀ ਤੇ ਮਿਹਨਤੀ ਬੰਦੇ ਦੀਆਂ ਹੋਰ ਵੀਡੀਓ ਵਧੀਆ ਜਾਣਕਾਰੀ ਲਈ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਫੋਲੋ ਤੇ ਸਤਿ ਸ਼੍ਰੀ ਅਕਾਲ ਬਾਈ।